ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਲਈ ਇਕੱਠੇ ਹੋਏ ਹਾਂ, ਜਿਸ ਵਿੱਚ Dasmesh ਪਰਿਵਾਰ ਇੰਟਰਨੈਸ਼ਨਲ ਸਕੂਲ ਐਮਾ ਕਲਾਂ ਦੇ ਵਿਦਿਆਰਥੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਕਵਿਤਾਵਾਂ ਅਤੇ ਸ਼ਬਦ ਗਾਇਨ ਕਰਨਗੇ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਸੋ ਜਿਸ ਤੇਗ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ, ਉਹ ਤੇਗ ਅਤੇ ਗੁਰੂ ਸਾਹਿਬ ਵਿੱਚ ਹੋਈ ਵਾਰਤਾਲਾਪ ਅਸੀਂ ਆਪ ਜੀ ਨਾਲ ਸਾਂਝੀ ਕਰਨਾ ਚਾਹਾਂਗੇ। ਜ਼ਾਲਮ ਦੇ ਹੱਥ ਤੇਗ, ਤੇਗ ਦਾ ਦੁਨੀਆ ਨੂੰ ਡਰ ਹੈ। ਤੇਗ ਵਿਚਾਰੀ ਕੀ ਜਾਣੇ, ਤੇਗ ਬਹਾਦਰ ਹੈ। ਜ਼ਾਲਮ ਦੇ ਹੱਥ ਤੇਗ, ਤੇਗ ਦਾ ਦੁਨੀਆ ਨੂੰ ਡਰ ਹੈ। ਤੇਗ ਵਿਚਾਰੀ ਕੀ ਜਾਣੇ, ਤੇਗ ਬਹਾਦਰ ਹੈ।
ਹੁਣ ਮੈਂ ਉਹ ਸ਼ਬਦ ਸਾਂਝੇ ਕਰਨਾ ਚਾਹਾਂਗੀ ਜੋ ਤੇਗ ਨੇ ਗੁਰੂ ਸਾਹਿਬ ਜੀ ਨੂੰ ਆਖੇ। ਤੇਗ ਵਿਚਾਰੀ ਸ਼ਰਮ ਦੀ ਮਾਰੀ ਰੋਏ ਤੇ ਕੁਰਲਾਏ, ਵੇਖ ਸਤਿਗੁਰਾਂ ਚੌਂਕ 'ਚ ਮੈਨੂੰ ਬਿਨ ਵਸਤਰ ਲੈ ਆਏ। ਇਹ ਤੋਂ ਵੱਧ ਕੀ ਹੋਣਾ ਮੇਰਾ, ਇਹ ਤੋਂ ਵੱਧ ਕੀ ਹੋਣਾ ਮੇਰਾ, ਹੋਰ ਨਿਰਾਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ। ਮੈਂ ਚਾਹੁੰਦੀ ਹਾਂ ਚੁੱਕ ਚੁੱਕ ਤੇਰੇ ਚਰਨੀਂ ਸੀਸ ਨਿਵਾਉਣਾ, ਜ਼ਾਲਮ ਚਾਹੁੰਦਾ ਮੇਰੇ ਹੱਥੋਂ ਤੇਰਾ ਸੀਸ ਕਟਾਉਣਾ। ਮੈਂ ਜ਼ਾਲਮ ਦੇ ਹੱਥ ਵਿੱਚ, ਮਨ ਵਿੱਚ ਤੇਰਾ ਆਦਰ ਹੈ, ਤੇਰਾ ਆਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ।
ਹੁਣ ਮੈਂ ਉਹ ਸ਼ਬਦ ਸਾਂਝੇ ਕਰਨਾ ਚਾਹਾਂਗੀ ਜੋ ਗੁਰੂ ਸਾਹਿਬ ਨੇ ਤੇਗ ਨੂੰ ਕਹੇ। ਤੇਗੇ ਕਰਮ ਕਮਾ ਇਸ ਜੱਗ ਵਿੱਚ, ਸਭ ਨੇ ਕਰਮ ਕਮਾਉਣਾ। ਮੈਂ ਵੀ ਆਪਣਾ ਸੀਸ ਕਟਾ ਕੇ ਅੱਜ ਸਾਕਾ ਵਰਤਾਉਣਾ। ਇਹ ਕੁਦਰਤ ਹੈ, ਕੁਦਰਤ ਵਿੱਚ ਕਰਤਾ ਤਾਂ ਕਾਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ। ਚੱਲ ਤੇਗੇ ਇਹ ਤਨ ਦਾ ਚੋਲਾ ਗਲ ਮੇਰੇ ਚੋਂ ਲਾਹ ਦੇ, ਪਰ ਪਰਤ ਦੇ ਸੀਸ ਤੇ ਮੇਰੇ ਤਨ ਦੀ ਚਾਦਰ ਪਾ ਦੇ। ਮੈਨੂੰ ਪੁੱਤ ਗੋਬਿੰਦ ਨੇ ਕਹਿਣਾ, ਮੈਨੂੰ ਪੁੱਤ ਗੋਬਿੰਦ ਨੇ ਕਹਿਣਾ, ਹਿੰਦ ਦੀ ਚਾਦਰ ਹੈ।
ਤੇਗ ਵਿਚਾਰੀ ਕੀ ਜਾਣੇ, ਤੇਗ ਬਹਾਦਰ ਹੈ। ਤਿਲਕ ਜਨੇਊ ਪੁਰੀ ਆਨੰਦ ਵਿੱਚ ਮੌਤ ਤੋਂ ਡਰਦੇ ਆਏ। ਮੈਂ ਨਾਨਕ ਦੀ ਰੀਤ ਪੁਗਾਈ, ਸ਼ਰਨਾਗਤ ਗਲ ਲਾਏ। ਇਹ ਨਿਰਭਉ ਨਿਰਵੈਰ ਕਰੇ, ਇਹ ਨਿਰਭਉ ਨਿਰਵੈਰ ਕਰੇ, ਇਹ ਨਾਨਕ ਦਾ ਦਰ ਹੈ। ਤੇਗ ਵਿਚਾਰੀ ਕੀ ਜਾਣੇ, ਤੇਗ ਬਹਾਦਰ ਹੈ। ਜ਼ਾਲਮ ਦੇ ਹੱਥ ਤੇਗ, ਤੇਗ ਦਾ ਦੁਨੀਆ ਨੂੰ ਡਰ ਹੈ। ਤੇਗ
ਵਿਚਾਰੀ ਕੀ ਜਾਣੇ, ਤੇਗ ਬਹਾਦਰ ਹੈ। ਤੇਗ ਵਿਚਾਰੀ ਕੀ ਜਾਣੇ, ਇਹ ਤੇਗ ਬਹਾਦਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਅੱਜ ਮੈਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਜੀ ਦੇ ਜੀਵਨ ਅਤੇ ਉਹਨਾਂ ਦੇ ਲਾਸਾਨੀ ਸ਼ਹਾਦਤ ਬਾਰੇ ਆਪ ਸਭ ਨੂੰ ਜਾਣੂ ਕਰਵਾਉਣ ਜਾ ਰਹੀ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ 1 ਅਪ੍ਰੈਲ 1621 ਈਸਵੀ ਨੂੰ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਮਾਤਾ ਨਾਨਕੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਹੈ। ਆਪ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ।
ਸਾਹ ਹੀਰ ਹਿੰਦ ਜਿਹੜੀ ਹੋ ਰਹੀ ਸੀ, ਦੇ ਕੇ ਸਾਹ ਆਪਣੇ ਸਾਹ ਪਾ ਗਿਆ ਉਹ, ਦੇ ਕੇ ਸਾਹ ਆਪਣੇ ਸਾਹ ਪਾ ਗਿਆ ਉਹ। ਸਿਰ ਲਾਥੀ ਉਹਦੇ ਜਿਹਦੇ ਬਣੇ ਰਾਹੀ, ਸਿਰ ਲਾਥੀ ਉਹਦੇ ਜਿਹਦੇ ਬਣੇ ਰਾਹੀ, ਐਸਾ ਰਾਹ ਅਨੋਖਾ ਬਣਾ ਗਿਆ ਉਹ, ਐਸਾ ਰਾਹ ਅਨੋਖਾ ਬਣਾ ਗਿਆ ਉਹ। ਸਾਰੇ ਦੇਸ਼ ਨੂੰ ਠੰਡੜੀ ਵਾ ਆਵੇ, ਸਾਰੇ ਦੇਸ਼ ਨੂੰ ਠੰਡੜੀ ਵਾ ਆਵੇ, ਬਣ ਰਹਿਮਤਾਂ ਦਾ ਬੱਦਲ ਵਰਸਿਆ ਉਹ, ਬਣ ਰਹਿਮਤਾਂ ਦਾ ਬੱਦਲ ਵਰਸਿਆ ਉਹ। ਬੁੱਲ੍ਹੀਂ ਹਾਸੇ ਮਜ਼ਲੂਮਾਂ ਦੇ ਰਹਿਣ ਸਦਾ, ਬੁੱਲ੍ਹੀਂ ਹਾਸੇ ਮਜ਼ਲੂਮਾਂ ਦੇ ਰਹਿਣ ਸਦਾ, ਮੌਤ ਵੇਖ ਕੇ ਸਾਹਮਣੇ ਹੱਸਿਆ ਉਹ।
ਜਿਸ ਦਾ ਕੋਈ ਨਾ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਹਦਾ ਜਨਮ ਹੋਇਆ, ਉਸ ਬ੍ਰਹਮਗਿਆਨੀ ਦੀ ਗੱਲ ਕਰੀਏ, ਉਸ ਬ੍ਰਹਮਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਲਾਲ ਸੀ, ਛੇਵੇਂ ਗੁਰੂ ਦਾ ਲਾਡਲਾ ਲਾਲ ਸੀ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਮੱਖਣ ਸ਼ਾਹ ਬਕਾਲੇ 'ਚ ਵੇਖਿਆ ਜਾ ਇੱਕ ਗੁਰੂ ਨਹੀਂ, ਗੁਰੂਆਂ ਦਾ ਸੀ ਪੂਰ ਬੈਠਾ। 22 ਮੰਜੀਆਂ ਤੇ ਬੈਠੇ ਸੀ ਗੁਰੂ ਨਕਲੀ, ਹਰ ਇੱਕ ਗੁਰੂ ਸੀ ਵਿੱਚ ਗਰੂਰ ਬੈਠਾ, ਹਰ ਇੱਕ ਗੁਰੂ ਸੀ
ਵਿੱਚ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ, ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ, ਜਿੱਥੇ ਹਾਜ਼ਰ ਹਜ਼ੂਰ ਬੈਠਾ, ਜਿੱਥੇ ਹਾਜ਼ਰ ਹਜ਼ੂਰ ਬੈਠਾ। ਭੋਰੇ ਦੀ ਸਮਾਧੀ 'ਚ ਲੀਨ ਹੋ ਕੇ ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ, ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ।
ਸਿੱਖਾਂ ਦੇ ਨੌਵੇਂ ਗੁਰੂ ਨਾਮ ਹੈ ਤੇਗ ਬਹਾਦਰ, ਧਰਮ ਦੀ ਖਾਤਰ ਦੇ ਕੇ ਕੁਰਬਾਨੀ ਬਣ ਗਏ ਉਹ ਹਿੰਦ ਦੀ ਚਾਦਰ। ਮੁਗਲ ਪਾਪੀਆਂ ਦਾ ਸੀ ਹਰ ਪਾਸੇ ਬੋਲ ਬਾਲਾ, ਮੁਗਲ ਪਾਪੀਆਂ ਦਾ ਸੀ ਹਰ ਪਾਸੇ ਬੋਲ ਬਾਲਾ। ਅਜਿਹੇ ਔਖੇ ਸਮੇਂ ਉੱਤੇ ਗੁਰੂ ਜੀ ਬਣੇ ਸਭ ਦਾ ਸਹਾਰਾ। ਅਜਿਹੇ ਔਖੇ ਸਮੇਂ ਉੱਤੇ ਗੁਰੂ ਜੀ ਬਣੇ ਸਭ ਦਾ ਸਹਾਰਾ। ਗੁਰੂ ਜੀ ਸਨ ਮਹਾਨ, ਸੀਸ ਵੀ ਕੱਟਿਆ ਗਿਆ, ਡਟੇ ਰਹੇ ਧਰਮ ਦੇ ਰਾਹ ਤੇ, ਚਿਹਰੇ ਤੇ ਰੱਖ ਕੇ ਮੁਸਕਾਨ। ਗੁਰੂ ਆਓ ਸਾਰੇ ਅਸੀਂ ਗਾਈਏ, ਗੁਰੂ ਤੇਗ ਬਹਾਦਰ ਜੀ ਦਾ ਗੁਣਗਾਨ। ਧਰਮ ਦੀ ਖਾਤਰ ਦੇ ਕੇ ਦੇ ਦਿੱਤੀ ਉਹਨਾਂ ਨੇ ਆਪਣੀ ਜਾਨ। ਧਰਮ ਦੀ ਖਾਤਰ ਦੇ ਕੇ ਦੇ ਦਿੱਤੀ ਉਹਨਾਂ ਨੇ ਆਪਣੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਚੱਲ ਕੇ ਕਸ਼ਮੀਰੀ ਪੰਡਿਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਉਣਾ ਔਖਾ, ਖੋਲ੍ਹ ਦੁੱਖੜੇ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਉਹ ਮਨਮਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ।
ਹਰਗੋਬਿੰਦ ਗੁਰੂ ਦੇ ਪੁੱਤਰ ਤੇਗ ਬਹਾਦਰ ਪਿਆਰੇ, ਮਾਤਾ ਸਾਹਿਬ ਨਾਨਕੀ ਜੀ ਦੇ ਰੌਸ਼ਨ ਅੱਖੀਂ ਤਾਰੇ। ਜਿਉਂ ਕਸਤੂਰੀ ਨਾਫੇ ਵਿੱਚੋਂ ਖੁਸ਼ਬੂ ਪਈ ਖਿਲਾਰੇ, ਉਮਰ ਨਿੱਕੀ ਵਿੱਚ ਗੁਰੂਆਂ ਵਾਲੇ ਲੱਛਣ ਚਮਕੇ ਸਾਰੇ। ਮਾਤ ਪਿਤਾ ਨੇ ਲਾਲ ਪੁੱਤਰ ਦੇ ਦਰਸ਼ਨ ਜਿਸ ਪਲ ਪਾਏ, ਪਰ ਖੁਸ਼ੀਆਂ ਦੇ ਵਿੱਚ ਭਰ ਭਰ ਮੋਤੀਆਂ ਵਾਲੇ ਭਰ ਭਰ ਗੋਕ ਲੁਟਾਏ। ਡੁੱਲ ਡੁੱਲ ਪੈਂਦੀ ਛਾਪੇ ਵਿੱਚੋਂ ਜਿਉਂ ਝਲਕ ਪਿਆਰੇ ਨਗ ਦੀ, ਲਾਟ ਉਤਾਰਾਂ ਵਾਲੀ ਵੇਖੀ ਮਸਤਕ ਅੰਦਰ ਜਗਦੀ। ਧਰਮੀ ਰਣ ਵਿੱਚ ਪੁੱਤ ਪਿਆਰਾ ਪੂਰਾ ਯੋਧਾ ਡਿੱਠਾ, ਰੱਖ ਦਿੱਤਾ ਤਾਂ ਤੇਗ ਬਹਾਦਰ ਨਾਮ ਪਿਆਰਾ ਮਿੱਠਾ, ਰੱਖ ਦਿੱਤਾ ਤਾਂ
ਤੇਗ ਬਹਾਦਰ ਨਾਮ ਪਿਆਰਾ ਮਿੱਠਾ।
ਦੇ ਵੇਲੇ ਚਲਾਉਣ ਵਾਲਿਆ, ਮੇਰਾ ਸਤਿਗੁਰ ਹਿੰਦ ਨੂੰ ਬਚਾਉਣ ਵਾਲਿਆ, ਮੇਰਾ ਸਤਿਗੁਰ ਹੈ ਨਾਵੇਂ ਗੁਰੂ ਦੀ ਸ਼ਹੀਦੀ ਨੂੰ, ਜੇ ਨੇ ਹਿੰਦ ਦੀ ਚਾਦਰ ਅਖਵਾਉਣ ਵਾਲਿਆ।
ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾਇਆ ਜਿਨ੍ਹਾਂ ਦੀਨ ਦੁਨੀ ਦੀ ਖਾਤਰ, ਗੁਰੂ ਤੇਗ ਬਹਾਦਰ ਸਾਰੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਾਏ ਦਿਲ ਕਰਮਾਂ ਦਾ ਸਾਗਰ, ਗੁਰੂ ਤੇਗ ਬਹਾਦਰ ਆਪਣਾ ਆਪ ਵਾਰ ਕੇ ਡੁੱਬਦਾ ਧਰਮ ਬਚਾ ਗਏ ਜੀ। ਅਸਮਾਨ ਹੋਇਆ ਤੇ ਧਰਤੀ ਕੰਬੀ ਜਦ ਰੂਹ ਮਾਲਕ ਦੀ ਹਵਾ ਚਲੰਗੀ। ਅਸਮਾਨ ਹੋਇਆ ਤੇ ਧਰਤੀ ਕੰਬੀ ਜਦ ਰੂਹ ਮਾਲਕ ਦੀ ਹਵਾ ਚਲੰਗੀ। ਦੁਨੀਆ ਤਾਂ ਕੀ ਐਸੀ, ਰੂਹ ਤਾਂ ਮਾਣ ਕਰੇ ਦਾ ਕਾਦਰ, ਗੁਰੂ ਤੇਗ ਬਹਾਦਰ ਸਾਰੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਾਏ ਦਿਲ ਕਰਮਾਂ ਦਾ ਸਾਗਰ, ਗੁਰੂ ਤੇਗ ਬਹਾਦਰ।
ਰਾਊਂਡ 5, ਬਜ਼ਰ ਰਾਊਂਡ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਟੀਮ ਬਜ਼ਰ ਵਜਾਏਗੀ, ਸਿਰਫ ਉਹੀ ਜਵਾਬ ਦੇਗੀ। ਤੁਸੀਂ ਆਪਣਾ ਬਜ਼ਰ ਤਿੰਨ ਵਾਰੀ ਪ੍ਰੈਸ ਕਰਨਾ ਹੈ ਤੇ ਮਾਈਕ ਅੱਗੇ ਰੱਖਣਾ ਹੈ ਬਜ਼ਰ ਦੇ। ਪਹਿਲਾ ਸਵਾਲ, ਕਿਹੜੇ ਗੁਰੂ ਨੇ ਕਿਹਾ ਸੀ ਬਾਬਾ ਬਕਾਲਾ? Team B.
Guru Harkrishan Sahib ji ਨੇ।
ਬਿਲਕੁਲ ਸਹੀ ਜਵਾਬ। ਨੈਕਸਟ, ਸੈਕਿੰਡ ਕੁਐਸਚਨ, ਗੁਰੂ ਜੀ ਨੂੰ ਬੰਦ ਕਰਨ ਦਾ ਹੁਕਮ ਕਿਸ ਨੇ ਦਿੱਤਾ? ਟੀਮ ਏ।
ਔਰੰਗਜ਼ੇਬ ਨੇ।
ਬਿਲਕੁਲ ਸਹੀ ਜਵਾਬ। ਤੀਸਰਾ ਪ੍ਰਸ਼ਨ, ਗੁਰੂ ਜੀ ਦਾ ਸਰੀਰ ਕਿਸ ਨੇ ਚੁੱਕਿਆ ਸੀ? Team B. Guru ji ਦਾ ਸਰੀਰ ਕਿਸ ਨੇ ਚੁੱਕਿਆ ਸੀ?
ਲੱਖੀ ਸ਼ਾਹ ਵਣਜਾਰਾ ਜੀ ਨੇ।
ਬਿਲਕੁਲ ਸਹੀ ਜਵਾਬ। ਨੈਕਸਟ ਕੁਐਸਚਨ, ਗੁਰੂ ਜੀ ਦੇ ਸਰੀਰ ਦਾ ਸੰਸਕਾਰ ਕਿੱਥੇ ਕੀਤਾ ਗਿਆ? Team D.
Gurdwara Rakabganj ਸਾਹਿਬ।
ਬਿਲਕੁਲ ਸਹੀ ਜਵਾਬ।
Dasmesh Parivar International School ਐਮਾ ਕਲਾਂ ਦੇ ਅੱਜ ਦੀ ਸਵੇਰ ਦੀ ਅਸੈਂਬਲੀ ਵਿੱਚ ਹਾਜ਼ਰ ਟੀਚਰ ਸਾਹਿਬਾਨ ਤੇ ਪਿਆਰੇ ਬੱਚਿਓ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਲਾਸਾਨੀ ਸ਼ਹਾਦਤ ਸੀ, ਉਹਦਾ 350 ਸਾਲਾ ਜੋ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸਕੂਲ ਦੇ ਬੱਚਿਆਂ ਵੱਲੋਂ ਇਸ ਸਟੇਜ ਤੇ ਆ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੱਖ-ਵੱਖ ਤਰੀਕੇ ਦੇ ਨਾਲ ਕਵਿਤਾਵਾਂ ਦੇ ਰੂਪ ਦੇ ਵਿੱਚ ਜੋ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ, ਬੱਚਿਆਂ ਵੱਲੋਂ ਦਿੱਤੀ ਗਈ। ਜਿਸ ਤਰ੍ਹਾਂ ਤੁਹਾਨੂੰ ਗੁਰੂ ਸਾਹਿਬ ਦਾ ਇਤਿਹਾਸ ਟੀਚਰ ਨੇ ਸੁਣਾਇਆ ਸੀ ਕਿ ਕਿਸ ਤਰ੍ਹਾਂ ਇਹ ਕੁਰਬਾਨੀ ਦੀ ਲੋੜ ਪਈ, ਕਿਸ ਤਰ੍ਹਾਂ ਜਿਹੜੇ ਕਸ਼ਮੀਰੀ ਪੰਡਿਤ ਸੀ ਉਹ ਗੁਰੂ ਸਾਹਿਬ ਕੋਲ ਆਏ ਔਰ ਉਹਨਾਂ ਨੇ ਆ ਕੇ ਪੁਕਾਰ ਕੀਤੀ, "ਤਿਲਕ ਜੰਝੂ ਰਾਖਾ ਪ੍ਰਭ ਤਾ ਕਾ", ਔਰ ਗੁਰੂ ਸਾਹਿਬ ਨੇ ਜਾ ਕੇ ਸ਼ਹਾਦਤ ਦਿੱਤੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਸਨ, ਉਹਨਾਂ ਨੇ ਆਪ ਜੋ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿ ਕੇ ਸ਼ਹਾਦਤ ਲਈ ਤੋਰਿਆ। ਔਰ ਜੇ ਆਪਾਂ ਹੁਣ ਗੱਲ ਕਰੀਏ ਇਤਿਹਾਸ ਦੀ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛੋਟੀ ਉਮਰ ਵਿੱਚ ਗੁਰੂ ਸਾਹਿਬ ਨੂੰ ਤੋਰ ਕੇ ਦੂਸਰੇ ਧਰਮ ਦੇ ਲਈ ਇੱਕ ਸਭ ਤੋਂ ਵੱਡੀ ਜਿਹੜੀ ਇਤਿਹਾਸ ਦੇ ਵਿੱਚ ਜੋ ਗਵਾਹੀ ਭਰਦੀ ਹੈ, ਉਹ ਇਹ ਹੈ ਕਿ ਕਿਸੇ ਹੋਰ ਧਰਮ ਦੇ ਲਈ ਸ਼ਹਾਦਤ ਦੇਣਾ, ਕੁਰਬਾਨੀ ਦੇਣੀ, ਸ਼ਹੀਦ ਹੋ ਜਾਣਾ ਇੱਕ ਆਪਣੇ ਆਪ ਵਿੱਚ ਮਿਸਾਲ ਹੈ। ਔਰ ਉਸੇ ਹੀ ਗੁਰੂ ਸਾਹਿਬ ਨੇ ਬਾਅਦ ਵਿੱਚ ਸਿੱਖ ਧਰਮ ਦੇ ਲਈ ਆਪਣੇ ਬੱਚਿਆਂ ਦੀ, ਆਪਣੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਦੇਣੀ, ਇਹ ਵੀ ਇੱਕ ਆਪਣੇ ਆਪ ਵਿੱਚ ਮਿਸਾਲ ਹੈ।